ਦੋਧੀ ਤੋਂ ਸਫ਼ਰ ਸ਼ੁਰੂ ਕਰਕੇ 1 ਲੱਖ ਕਰੋੜ ਰੁਪਏ ਦੇ ਮਾਲਕ ਬਣੇ ਸੀ ਨਿਰਮਲ ਸਿੰਘ ਭੰਗੂ। ਕਰੋੜਾਂ ਦੇ ਮਾਲਕ ਦਾ ਦੁਖਦਾਈ ਅੰਤ। ਪਹਿਲਾਂ ਪੁੱਤ ਦੀ ਸੜਕ ਹਾਦਸੇ ਵਿੱਚ ਹੋਈ ਸੀ ਮੌਤ। Punjab ਦੇ ਰਹਿਣ ਵਾਲੇ Pearl Group ਦੇ ਮਾਲਕ ਅਤੇ 45,000 ਕਰੋੜ ਦੇ ਮਾਸਟਰਮਾਈਂਡ ਨਿਰਮਲ ਸਿੰਘ ਭੰਗੂ ਦੀ ਐਤਵਾਰ ਨੂੰ ਮੌਤ ਹੋ ਗਈ। ਉਹਨਾਂ ਨੂੰ ਸਾਲ 2016 ਦੇ ਵਿੱਚ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਯਾਨੀ ਕਿ CBI ਨੇ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਉਹ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਬੰਦ ਸੀ। ਐਤਵਾਰ ਨੂੰ ਸਿਹਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਦਿੱਲੀ ਦੇ ਇੱਕ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਸ਼ਾਮ 7:50 ਤੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। Pearl Group ਦਾ ਮਾਲਕ ਨਿਰਮਲ ਸਿੰਘ ਭੰਗੂ Punjab ਦਾ ਰਹਿਣ ਵਾਲਾ ਸੀ। ਦੱਸਿਆ ਜਾ ਰਿਹਾ ਹੈ ਕਿ ਉਹ ਜਵਾਨੀ ਦੇ ਦਿਨਾਂ ਵਿੱਚ ਆਪਣੇ ਭਾਈ ਦੇ ਨਾਲ ਸਾਈਕਲ 'ਤੇ ਦੁੱਧ ਵੇਚਦਾ ਸੀ। ਇਸੇ ਦੌਰਾਨ ਉਸਨੇ ਪੋਲੀਟੀਕਲ ਸਾਇੰਸ ਦੀ ਪੋਸਟ ਗ੍ਰੈਜੂਏਸ਼ਨ ਵੀ ਕੀਤੀ। ਇਸ ਤੋਂ ਬਾਅਦ ਜਾਣਕਾਰੀ ਮੁਤਾਬਿਕ ਭੰਗੂ ਨੌਕਰੀ ਦੀ ਤਲਾਸ਼ ਵਿੱਚ ਕੋਲਕਾਤਾ ਚਲਿਆ ਗਿਆ, ਜਿੱਥੇ ਉਸਨੇ ਇੱਕ ਫੇਮਸ ਇਨਵੈਸਟਮੈਂਟ ਕੰਪਨੀ ਪੀਅਰਲੈਸ ਦੇ ਵਿੱਚ ਕੁਝ ਸਾਲ ਕੰਮ ਕੀਤਾ। ਉਸ ਤੋਂ ਬਾਅਦ ਕਥਿਤ ਤੌਰ ਤੇ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਵਾਲੀ ਹਰਿਆਣਾ ਦੀ ਇੱਕ ਕੰਪਨੀ ਦੇ ਵਿੱਚ ਕੰਮ ਕਰਨ ਲੱਗਿਆ। ਇਸ ਕੰਪਨੀ ਦੇ ਬੰਦ ਹੋਣ ਤੋਂ ਬਾਅਦ ਉਹ ਬੇਰੁਜ਼ਗਾਰ ਹੋ ਗਿਆ। ਇਸੇ ਕੰਪਨੀ ਦੇ ਕੰਮ ਕਰਨ ਦੇ ਤਰੀਕੇ ਦੇ ਤਹਿਤ ਉਸਨੇ 1980 ਵਿੱਚ ਪਰਲਜ਼ ਗੋਲਡਨ ਫੋਰੈਸਟ ਨਾਮ ਦੀ ਕੰਪਨੀ ਬਣਾਈ। ਇਹ ਕੰਪਨੀ ਵੀ ਗੋਲਡਨ ਫੋਰੈਸਟ ਇੰਡੀਆ ਲਿਮਟਿਡ ਦੀ ਤਰਜ਼ ਤੇ ਲੋਕਾਂ ਦੇ ਕਰੋੜਾਂ ਰੁਪਏ ਜਮ੍ਹਾਂ ਕਰਵਾ ਕੇ ਉਹਨਾਂ ਨੂੰ ਮੋਟਾ ਮੁਨਾਫਾ ਦੇਣ ਦਾ ਵਾਅਦਾ ਕਰਦੀ ਸੀ। 1996 ਤੱਕ ਕੰਪਨੀ ਨੇ ਕਰੋੜਾਂ ਰੁਪਏ ਇਕੱਠੇ ਕਰ ਲਏ। ਇਨਕਮ ਟੈਕਸ ਅਤੇ ਹੋਰ ਦੂਜੀ ਜਾਂਚ ਦੇ ਚੱਲਦੇ ਕੰਪਨੀ ਨੂੰ ਬੰਦ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਉਸਨੇ Punjab ਦੇ ਬਰਨਾਲਾ ਤੋਂ ਇੱਕ ਨਵੀਂ company Pearls Agrotech Corporation Limited ਦੀ ਸ਼ੁਰੂਆਤ ਕੀਤੀ। ਇਹ ਇੱਕ ਚੇਨ ਸਿਸਟਮ ਸਕੀਮ ਸੀ। ਕੰਪਨੀ ਦੇ ਦਿੱਤੇ ਗਏ ਵੱਡੇ ਮੁਨਾਫੇ ਦੇ ਦਾਅਵੇ ਅਤੇ ਹੋਰ ਵਾਅਦਿਆਂ ਦੇ ਲਾਲਚ ਦੇ ਵਿੱਚ ਲਗਭਗ 5 ਕਰੋੜ ਤੋਂ ਜ਼ਿਆਦਾ ਲੋਕਾਂ ਨੇ ਇਸ ਵਿੱਚ ਪੈਸਾ ਲਗਾ ਦਿੱਤਾ। ਇਸੇ ਤਹਿਤ ਲੋਕਾਂ ਦੇ ਵੱਲੋਂ ਹਰ ਮਹੀਨੇ ਮਾਮੂਲੀ ਰਕਮ ਜਮ੍ਹਾਂ ਕਰਵਾਈ ਜਾਂਦੀ ਸੀ। ਲੋਕਾਂ ਤੋਂ ਇਕੱਠੀ ਕੀਤੀ ਗਈ ਛੋਟੀ-ਛੋਟੀ ਰਕਮ ਉਸਨੇ ਦੇਸ਼ ਹੀ ਨਹੀਂ ਵਿਦੇਸ਼ ਵਿੱਚ ਵੀ ਪਰਲਜ਼ ਗਰੁੱਪ ਦਾ ਐਮਪਾਇਰ ਖੜਾ ਕਰ ਦਿੱਤਾ। ਜਾਣਕਾਰੀ ਮੁਤਾਬਿਕ ਕਰੋੜਾਂ ਰੁਪਏ ਨੂੰ ਭੰਗੂ ਨੇ ਅਲੱਗ-ਅਲੱਗ ਥਾਵਾਂ ਦੇ ਉੱਤੇ ਕਾਰੋਬਾਰਾਂ ਦੇ ਵਿੱਚ ਲਗਾ ਦਿੱਤਾ। ਜਦੋਂ ਵਾਅਦੇ ਮੁਤਾਬਿਕ ਇਨਵੈਸਟਰਸ ਯਾਨੀ ਕਿ ਜੋ ਪੈਸੇ ਜਮ੍ਹਾਂ ਕਰਾਉਣ ਵਾਲੇ ਲੋਕ ਸੀ, ਉਹਨਾਂ ਦਾ ਲੱਗਿਆ ਪੈਸਾ ਜਦੋਂ ਵਾਪਸ ਨਹੀਂ ਹੋਇਆ ਤਾਂ ਕੰਪਨੀ ਦੇ ਖਿਲਾਫ ਲੋਕਾਂ ਨੇ ਸ਼ਿਕਾਇਤਾਂ ਦਰਜ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਾਅਦ ਮਾਮਲਾ CBI ਦੇ ਤੱਕ ਪਹੁੰਚਿਆ। CBI ਦੀ ਜਾਂਚ ਅਨੁਸਾਰ ਲੋਕਾਂ ਦੇ ਨਾਲ ਠੱਗੀ ਕਰਨ ਵਾਲੀ ਕੰਪਨੀਆਂ ਦੀ ਪਹਿਚਾਣ Pearls Infrastructure Projects Limited, ਅਤੇ ਹੋਰ ਕਈ ਨਾਵਾਂ ਦੇ ਨਾਲ ਪਛਾਣ ਹੋਈ। ਉੱਚ ਰਿਟਰਨ ਦੇ ਝੂਠੇ ਵਾਅਦੇ ਤੇ ਲੋਕਾਂ ਨੂੰ ਨਿਵੇਸ਼ ਕਰਾਉਣ ਦੇ ਲਈ ਮਨਾਉਣ ਵਾਲੇ ਨਿਰਮਲ ਭੰਗੂ ਦੀ ਕੰਪਨੀ ਵੱਲੋਂ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਸੀ। ਜਾਣਕਾਰੀ ਮੁਤਾਬਿਕ ਵੱਖ-ਵੱਖ ਰਾਜਾਂ ਦੇ ਵਿੱਚੋਂ 5.50 ਕਰੋੜ ਨਿਵੇਸ਼ਕਾਂ ਦੇ ਵੱਲੋਂ ਦਿੱਤੀ ਗਈ ਧਨ ਰਾਸ਼ੀ ਦਾ ਦੁਰਉਪਯੋਗ ਕੀਤਾ ਗਿਆ, ਯਾਨੀ ਕਿ ਗਲਤ ਇਸਤੇਮਾਲ ਕੀਤਾ ਗਿਆ। ਸੋ ਸਾਲ ਮਈ 2023 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ Pearl Group ਦੀ ਪ੍ਰਾਪਰਟੀ ਸੀਜ਼ ਕਰਕੇ ਇਨਵੈਸਟਰ ਦੇ ਪੈਸੇ ਵਾਪਸ ਕਰਾਉਣ ਦਾ ਵਾਅਦਾ ਕੀਤਾ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਪ੍ਰਾਪਰਟੀ ਸੀਜ਼ ਕਰਨ ਦੀ ਕਾਨੂੰਨੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਸੀ। ਦੱਸ ਦਈਏ ਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਸਤੰਬਰ 2023 ਦੇ ਵਿੱਚ ਨਿਰਮਲ ਸਿੰਘ ਭੰਗੂ ਦੀ ਪਤਨੀ ਪ੍ਰੇਮ ਕੌਰ ਨੂੰ ਵੀ ਗ੍ਰਿਫਤਾਰ ਕੀਤਾ ਸੀ। ਪ੍ਰੇਮ ਕੌਰ ਨੂੰ ਇਸ ਮਾਮਲੇ ਦੇ ਵਿੱਚ Pearl Group ਦੀ ਜਾਇਦਾਦ ਨੂੰ ਅਲੱਗ ਕਰਨ ਅਤੇ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਨ ਦਾ ਦੋਸ਼ ਸੀ। ਪ੍ਰੇਮ ਕੌਰ ਨੇ ਜਾਇਦਾਦ ਨੂੰ ਵੇਚਣ ਦੇ ਲਈ ਇੱਕ ਕਰੀਬੀ ਰਿਸ਼ਤੇਦਾਰ ਨੂੰ ਟ੍ਰਾਂਸਫਰ ਕਰਨ ਦੇ ਲਈ ਨਾਮਜ਼ਦ ਕੀਤਾ ਸੀ। ਇਹ ਵੀ ਦੋਸ਼ ਉਹਨਾਂ ਦੀ ਪਤਨੀ ਤੇ ਲੱਗਿਆ। ਆਖਰਕਾਰ ਪਿਛਲੇ ਦਿਨੀ ਨਿਰਮਲ ਸਿੰਘ ਭੰਗੂ ਦਾ ਦੇਹਾਂਤ ਹੋ ਗਿਆ।